ਬਾਈ ਜੀ, ਰੋਡ ਤੇ ਰਸ਼ ਹੀ ਬਹੁਤ ਹੈ।
ਮੈਨੂੰ ਲੱਗਦਾ ਬਾਈ ਜਿਹੜਾ ਉਹ ਪਰਲਾ ਵਾਲਾ ਹੋਣਾ, ਉਹਦੇ ਰਸ਼ ਘਟ ਗਿਆ ਹੋਣਾ, ਗੁਰਬੇਲ ਚੌਂਕ ਵਾਲਾ।
ਕਿਹੜਾ ਟੋਨੀ? ਆਪਾਂ ਪਹੁੰਚ ਗਏ ਬਾਈ ਜੀ ਜੀਰਕਪੁਰ। ਜੀਰਕਪੁਰ ਕਰਤਾ ਪਾਰ। ਗਾਂਹ ਕੀ ਹੈ ਬਾਈ? ਭੰਖਰਪੁਰ।
ਪੰਜ
ਗਾਂਹ ਭੰਖਰਪੁਰ ਵਾਲਾ ਘੱਗਰ ਦਾ ਪੁਲ ਆ ਗਿਆ। ਜਾਈ ਜਾਂਦੇ ਆਪਾਂ ਹੌਲੀ ਹੌਲੀ। ਇੱਧਰ ਲੋਕ ਪੱਟਦੇ ਪਏ ਆਲੂ। ਬਾਰਿਸ਼ ਦੱਸੀ ਹੈ, ਤਾਂ ਕਰਕੇ ਲੋਕੀ ਕਹਿੰਦੇ ਪਹਿਲਾਂ ਪਹਿਲਾਂ ਪੱਟ ਕੇ ਵੇਚ ਲਈਏ। ਉਹ ਬਾਈ ਬਿਲਡਿੰਗਾਂ ਦੇਖੋ ਕਿੱਥੇ ਤੱਕ ਬਣਾਤੀਆਂ ਇਹਨਾਂ ਨੇ, ਹਨਾ?
ਹੋਰ ਟਿਕਟ
ਜੇ ਤਾਂ ਉੱਤੇ ਗੂਗਲ ਪੇ ਤੇ ਚੱਲੇਗਾ ਜੀ, ਜੇ ਆਪਣਾ ਇਹਦੇ 'ਚ।
ਬੈਂਕ ਨਾਲ ਹੋ ਜਾਊਗਾ ਸਿੱਧਾ ਹੀ ਬਸ।
ਹਾਂਜੀ।
ਆ ਗਿਆ ਡੇਰਾ ਬੱਸੀ ਦਾ ਟੋਲ ਪਲਾਜ਼ਾ ਨੱਪਰ। ਨੱਪਰ ਦਾ ਕਹਿੰਦੇ ਇਹਨੂੰ। ਆਉਣ ਵਾਲੇ ਸਮੇਂ 'ਚ ਕਹਿੰਦੇ ਇਹ ਵੀ ਚੱਕ ਹੋ ਜਾਣੇ ਆ। ਚੱਕ ਹੁੰਦੇ ਪਤਾ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਮੇਰੇ ਵਰਗਾ ਖੜ ਗਿਆ ਵਿਚਾਰਾ। ਨਰਿੰਦਰ ਦਾ ਪਿੰਡ ਧੂੜਕੋਟ, ਅੰਬਾਲਾ ਸਿਟੀ, ਅੰਬਾਲਾ ਸਿਟੀ ਜੀ, ਅੰਬਾਲਾ ਸਿਟੀ, ਜੱਗੀ ਸਿਟੀ ਸੈਂਟਰ। ਇਹ ਜੱਗੀ ਸਿਟੀ ਸੈਂਟਰ ਕਰਕੇ ਮਸ਼ਹੂਰ ਹੈ ਨਾ ਥਾਂ, ਹਨਾ ਬਾਈ ਜੀ?
ਹਾਂਜੀ।
ਯਾਰ ਇਹ ਪੰਪ ਦੀ ਗੱਲ ਦੱਸਾਂ, ਆਹ ਪੰਪ ਹੈ ਇਹਦੇ ਤੇ ਵੀ 8 ਕਿਲੋ।
ਹਾਂਜੀ। भाई साहब, ये क्या बना हुआ है? ਇਹ ਸੀਮਨ ਵਾਲੀ ਓਪੇਰਾ ਹਾਊਸ ਬਣਾ ਰਹੇ ਆ ਇਹ। ਸੇਮ ਲਾਈਕ ਹੋਵੇ ਦਾ ਹੀ ਪ੍ਰੋਸੈਸ ਚੱਲਦਾ ਪਿਆ, ਹਨਾ ਟੋਨੀ?
ਬਈ
ਲਓ ਜੀ ਮਿੱਤਰੋ, ਕਹਿੰਦੇ ਕਰਨਾਲ ਆ ਗਿਆ। ਲਾਈਟਾਂ ਲੱਗ ਚੁੱਕੀਆਂ, ਹਨੇਰਾ ਹੋਣ ਲੱਗਿਆ। ਇੱਥੇ ਆ ਕੇ ਥੋੜੀ ਜਿਹੀ ਟ੍ਰੈਫਿਕ ਘਟਦੀ ਆ ਤੇ ਇੱਥੇ ਰੋਡ ਚੌੜੀ ਹੋ ਜਾਂਦੀ ਹੈ ਨਾ। ਅੱਗੇ ਜਾ ਕੇ ਸੋਨੀਪਤ ਕੋਲੇ ਟ੍ਰੈਫਿਕ ਸਹੀ ਹੋ ਜਾਂਦੀ ਹੈ। ਦੇਖੋ ਜੀ, ਸੂਰਜ ਕਿੰਨਾ ਸੋਹਣਾ ਲੱਗਦਾ ਉੱਪਰ, ਕੁਦਰਤੀ ਚੀਜ਼ ਵੀ।
ਉੱਥੇ ਦੇ ਨੂੰ ਆ ਜਿਹੜੇ ਆਪਣਾ ਉਹਨਾਂ ਨੂੰ
ਹਾਂਜੀ ਹਾਂ, ਉਹਨਾਂ ਦੀ ਵੀ ਹੁੰਦੀ ਹੈ। ਉਹ 4 ਮਹੀਨੇ ਵਾਸਤੇ, ਸੀਜ਼ਨ ਵਾਸਤੇ।
ਮਹਾਲਕਸ਼ਮੀ ਢਾਬਾ। ਪਹੁੰਚ ਗਏ ਆ ਬਾਈ ਜੀ ਆਪਾਂ ਮੁਰਥਲ। ਹੌਲੀ ਹੌਲੀ ਪੈਣ ਲੱਗ ਪਈ ਹੈ। ਰਾਤ ਨੂੰ ਫਿਰ ਹੋਰ ਵਧੂਗੀ ਘਟੇਗੀ, ਕੀ ਚੱਕਰ ਆ, 8 ਵਜੇ ਹੋ ਜਾਏਗਾ। ਆਪਾਂ ਹੋ ਗਏ ਆ ਨਵੇਂ Airport ਰੋਡ ਤੇ ਬਾਈਪਾਸ।
ਹੋ ਜਾਂਦੀ ਹੈ। ਇੱਥੇ ਮੈਂ ਤਾਂ ਪੁੱਛਣਾ ਕੀ ਚੱਕਰ ਹੈ, ਕੋਈ ਬਹਿਸ ਹੁੰਦੀ ਆ। ਆਪਣਾ ਫਿਰ ਮੁੰਡਾ ਨੰਬਰ ਆਇਆ।
ਗੱਲਬਾਤ ਵਧੀਆ ਕਰਦਾ ਜੀ। ਬੰਬੇ ਰੋਡ ਐਕਸਪ੍ਰੈਸ ਰੂਟ ਬਣਾਉਂਦੇ ਇੱਕ ਬੰਦਾ। ਨਾ ਨਾ, ਉਹ ਪੜਦੇ ਜੀ ਸਿੱਧਾ ਬੰਬੇ ਹੀ।
ਉਹ ਸਾਰੇ ਰੋਡ ਬੰਬੇ ਨੂੰ ਹੀ ਆ। ਇਹ ਕਹਿੰਦੇ ਆ ਟੋਲ ਪਲਾਜ਼ਾ ਆ ਗਿਆ ਡੇਰਾ ਬਸੀ ਵਾਲਾ। ਆਪਾਂ ਪਿੱਛੇ ਹੀ ਹੈ, ਆਪਾਂ ਪਿੱਛੇ video ਬਣਾ ਸਕਦੇ ਆ, ਅੱਗੇ ਤਾਂ ਸਾਲਾ ਦਿਖਦਾ ਹੀ ਕੁਝ ਨਹੀਂ।